ਉੱਚੇ ਪਰਬਤ ਰੁੱਖ ਮੌਲਦੇ ਬੱਦਲ ਛਾਏ ਨੇ। ਉੱਚੇ ਪਰਬਤ ਰੁੱਖ ਮੌਲਦੇ ਬੱਦਲ ਛਾਏ ਨੇ, ਵਾਹ ਕੁਦਰਤ ਨੇ ਕਿੰਨੇ ਰੰਗ ਭਾਗ ਲਾਏ ਨੇ। ਤਿੰਨੇ ਚੀਜ਼ਾਂ ਸੀ ਉੱਥੇ। ਵਾਹ ਕੁਦਰਤ ਨੇ ਕਿੰਨੇ ਰੰਗ ਭਾਗ ਲਾਏ ਨੇ। ਚਾਅ ਚੜ੍ਹ ਜਾਂਦਾ ਜਦ ਵੀ ਉਹ ਆਖਦਾ ਹੈ, ਚਾਅ ਚੜ੍ਹ ਜਾਂਦਾ ਜਦ ਵੀ ਉਹ ਆਖਦਾ ਹੈ, ਆ ਮਿਲ ਲੈ ਆਗੋਸ਼ ਵਿੱਚ ਹੋਠ ਤਿਹਾਏ ਨੇ। ਅੱਗੇ ਆ ਮੈਡਮ ਜੀ ਤੇ ਆ। ਭੱਜੀ ਫਿਰਦੀ ਉਹ ਘਰ ਵਿੱਚ ਛਣ ਛਣ ਕਰਦੀ, ਭੱਜੀ ਫਿਰਦੀ ਉਹ ਘਰ ਵਿੱਚ ਛਣ ਛਣ ਕਰਦੀ, ਕਿਤੇ ਗੱਲ ਛੋਟੀ ਹੈ ਪੇਕਿਆਂ ਤੋਂ ਵੀਰ ਆਏ ਨੇ। ਸੱਚਮੁੱਚ ਇਹ ਮੇਰੇ ਬ੍ਰਦਰ ਤੇ ਆ, ਸੱਚਮੁੱਚ ਭਰਾਵਾਂ ਦਾ ਨਾ ਕੋਈ ਮੇਲ ਜੱਗ ਤੇ, ਸੱਚਮੁੱਚ ਭਰਾਵਾਂ ਦਾ ਨਾ ਕੋਈ ਮੇਲ ਜੱਗ ਤੇ, ਭਾਈ ਹੁੰਦੇ ਸਾਥ ਪੱਕਾ ਮੇਰੀ ਮਾਂ ਦੇ ਜੋ ਜਾਏ ਨੇ। ਅੱਗੇ ਆ, ਇਹ ਠੀਕ ਹੈ ਕਿ ਮਿਹਨਤ ਦਾ ਨਾ ਕੋਈ ਤੋੜ ਹੁੰਦਾ, ਇਹ ਠੀਕ ਹੈ ਕਿ ਮਿਹਨਤ ਦਾ ਨਾ ਕੋਈ ਤੋੜ ਹੁੰਦਾ, ਪਰ ਇਹ ਮੁਕੱਦਰ ਉਸ ਦੀ ਰਹਿਮਤ ਨਾਲ ਪਾਏ ਨੇ। ਲਾਸਟ ਆ, ਇਹ ਘਰਾਂ ਦੇ ਸਾਰੇ ਵਾਤਾਵਰਨ ਤੇ ਜਿਹੜੀ ਮੈਂ ਐਕਸਟੈਂਡਡ ਫੈਮਿਲੀ ਦੀ ਗੱਲ ਕੀਤੀ ਆ। ਘਰ ਸੋਭਦੇ ਨੇ ਜਿੱਥੇ ਰੱਜ ਰੱਜ ਪਿਆਰ ਵਰਸੇ, ਘਰ ਸੋਭਦੇ ਨੇ ਜਿੱਥੇ ਰੱਜ ਰੱਜ ਪਿਆਰ ਵਰਸੇ, ਇੱਕ ਦੂਜੇ ਲਈ ਜਾਨ ਦਿੰਦੇ ਸਾਰੇ ਚਾਚੇ ਤਾਏ ਨੇ।